ਮੇਰਾ ਨਾਮ ਸੰਜੀਵ ਲਿਹਲ ਵਾਈਸ ਪ੍ਰੈਜ਼ੀਡੈਂਟ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਖੰਨਾ ਪੰਜਾਬ ਅਸੀਂ ਅੱਜ ਲੱਡੂ ਇਸ ਖੁਸ਼ੀ ਦੇ ਵਿੱਚ ਬੰਡੇ ਨੇ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਜਿੱਥੇ ਭਾਰੀ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਜਿੱਤੇ ਹੋਈ ਹੈ ਔਰ ਸਚਾਈ ਦੀ ਜਿੱਤ ਹੋਈ ਹੈ ਮੋਦੀ ਸਾਹਿਬ ਦੀ ਗਰੰਟੀਆਂ ਦੀ ਜਿੱਤ ਹੋਈ ਹੈ ਤੁਸੀਂ ਦੇਖਿਆ ਹੋਣਾ ਹੈ ਵੀ ਜਿਹੜਾ ਇਹਨਾਂ ਦਾ ਸੁਪਰੀਮੋ ਕੇਜਰੀਵਾਲ ਹੈ ਇਹ ਕਹਿੰਦਾ ਸੀ ਮੈਂ ਕੱਟੜ ਹੀ ਇਮਾਨਦਾਰ ਹਾਂ ਔਰ ਦਿੱਲੀ ਦੇ ਲੋਕਾਂ ਨੇ ਅੱਜ ਦੱਸ ਦਿੱਤਾ ਵੀ ਕੱਟੜ ਹੀ ਇਮਾਨਦਾਰ ਕੌਣ ਆ ਜਾਂ ਚੋਰ ਕੌਣ ਆ ਮੋਦੀ ਸਾਹਿਬ ਦੀਆਂ ਗਰੰਟੀਆਂ ਤੇ ਮੋਹਰ ਲੱਗੀ ਹੈ ਇੰਡੀਆ ਦੇ ਵਿੱਚ ਇੱਕੋ ਹੀ ਗਰੰਟੀ ਚੱਲ ਰਹੀ ਹੈ ਮੋਦੀ ਦੀਆਂ ਗਰੰਟੀਆਂ ਤੇ ਲੋਕ ਮੋਹਰ ਲਾਉਂਦੇ ਨੇ ਇਹ ਜਗਾ ਬਈ ਜਗਾ ਬਈ ਖਾਨਾ ਦਾ ਗੁੱਸਾ ਆ ਜਿਆ ਕਦੇ ਮਾਮਲਾ ਨਾ ਬਹੁਤ ਟਾਈਮ ਤੋਂ ਲੜ ਕੇ ਆ ਰਿਹਾ ਸੈਂਟਰ ਦੇ ਪਾਰਟੀ ਦੀ ਦੇਖੋ ਇਸ ਤਰ੍ਹਾਂ ਆ ਕਿ ਚੇ ਮੀਟਿੰਗ ਹੋਈ ਸੀ ਉਸ ਤੋਂ ਬਾਅਦ 14 ਨੂੰ ਫਿਰ ਮੀਟਿੰਗ ਆ ਜਿਹੜੇ ਵੀ ਕਿਸਾਨਾਂ ਦੇ ਮਸਲੇ ਨੇ ਆ ਸਾਡੇ ਕਿਸਾਨ ਕਿਸਾਨ ਸਾਰੇ ਸਾਡੇ ਭਰਾ ਨੇ ਜਿਹੜੇ ਵੀ ਉਹਨਾਂ ਦੇ ਮਸਲੇ ਨੇ ਉਹ ਪਹਿਲ ਦੇ ਅਧਾਰ ਤੇ ਇਹ ਹੱਲ ਹੋਣਗੇ ਵਧੀਆ ਤਰੀਕੇ ਨਾਲ ਹੱਲ ਹੋਣਗੇ ਕਿਰਾ ਕਿਸਾਨ ਭਰਾ ਆਪਣੇ ਮੂੰਹ ਤੋਂ ਕਹਿਣਗੇ ਵੀ ਵਾਕੇ ਹੀ ਸਾਡੇ ਜਿਹੜੇ ਮਸਲੇ ਨੇ ਉਹ ਹੱਲ ਕੀਤੇ ਨੇ ਔਰ ਕਰ ਵੀ ਮੋਦੀ ਸਾਹਿਬ ਹੀ ਕਰ ਸਕਦੇ ਨੇ ਹੋਰ ਇਹਨਾਂ ਤੋਂ ਇਲਾਵਾ ਕੋਈ ਕਰ ਵੀ ਨਹੀਂ ਸਕਦਾ ਨਾ ਕਿਸੇ ਪਾਰਟੀ 'ਚ ਦਮ ਆ ਨਾ ਕਿਸੇ ਪਾਰਟੀ ਨੇ ਹੋਰ ਕਰਨਾ ਆਏ ਆ ਬਾਕੀ ਤੁਸੀਂ ਦੇਖ ਲਓ ਅੱਜ ਕਾਂਗਰਸ ਬੀਏਪ ਦੀਆਂ 48 ਸੀਟਾਂ ਨੇ ਤੇ 22 ਝਾੜੂ ਵਾਲਿਆਂ ਦੀਆਂ ਨੇ ਤੇ ਕਾਂਗਰਸ ਨੂੰ 0 ਮਿਲੀ ਆ ਤੁਸੀਂ ਦੇਖੋ ਵੀ ਇੱਕ ਮੈਚ ਦੇ ਤਿੰਨ ਸੀਟਾਂ ਇਹਨਾਂ ਨੇ ਲੋਕ ਸਭਾ ਦੇ ਵਿੱਚ ਪਹਿਲਾਂ ਤਿੰਨ ਵਾਰ ਇਲੈਕਸ਼ਨ ਹੋ ਗਏ 0 ਸੀਟ ਮਿਲੀ ਆ ਤਿੰਨ ਵਿਧਾਨ ਸਭਾ ਦੀਆਂ ਇਲੈਕਸ਼ਨ ਹੋ ਗਏ 0 ਸੀਟ ਮਿਲੀ ਆ 6 ਹਾਰਾਂ ਹੋ ਗਈਆਂ ਜਿਸ ਤਰ੍ਹਾਂ ਇੱਕ ਓਵਰ ਦੇ ਵਿੱਚ 6 ਬੋਲੇ ਹੁੰਦੀਆਂ ਨੇ ਜੇ ਛੇ ਰਿਆਂ ਛੇ ਬੋਲਾਂ ਨਾ ਵਾਈਟ ਹੋ ਜਾਣ ਤਾਂ ਜਿਹੜਾ ਓਵਰ ਆ ਉਹ ਡੈੱਡ ਕਲਾਰ ਦਿੱਤਾ ਜਾਂਦਾ ਆ ਇਸੇ ਤਰ੍ਹਾਂ ਦਿੱਲੀ ਦੇ ਲੋਕਾਂ ਨੇ ਤੇ ਇੰਡੀਆ ਦੇ ਲੋਕਾਂ ਨੇ ਜਿਹੜਾ ਕਾਂਗਰਸ ਨੂੰ ਆ ਇਹ ਦਿਲ ਦੇ ਵਿੱਚੋਂ ਕੱਢ ਦਿੱਤਾ ਆ 올 ਇੰਡੀਆ ਚੋਂ ਕਰਤਾ ਦਿੱਲੀ ਦਿੱਲੀ ਵਾਲੇ ਦਿੱਲੀ ਵਾਲਿਆਂ ਨੇ ਜਿਹੜਾ ਦਿਲ ਵਾਲੇ ਦਿੱਲੀ ਵਾਲੇ ਨੇ ਉਹਨਾਂ ਨੇ ਵੀ ਜ਼ੀਰੋ ਕਰਿਆ ਕਰਤਾ ਔਰ ਆਉਣ ਵਾਲਾ ਟਾਈਮ ਜਿਹੜਾ ਮੋਦੀ ਸਾਹਿਬ ਦਾ ਕਾਂਗਰਸ ਮੁਕਤ ਭਾਰਤ ਆ ਉਹ ਤੁਹਾਡੇ ਸਾਹਮਣੇ ਅਸੀਂ ਦਿਖਾ ਦਾਂਗੇ அது டைனிங் ஹால் அங்க தெரிகிறது மாதிரி લાગે ਕੋਈ ਕੋਈ ਗੱਲ ਨਹੀਂ ਸੀ ਜਿਹੜੇ ਦੇਖੋ ਕਿਸਾਨਾਂ ਦੇ ਮਸਲੇ ਨੇ ਉਹ ਪਹਿਲ ਦੇ ਆਧਾਰ ਤੇ ਹੱਲ ਹੋਏ ਨੇ ਔਰ ਪੰਜਾਬ ਦਾ ਹੱਲ ਵੀ ਮੋਦੀ ਸਾਹਿਬ ਕੋਲ ਹੀ ਹੈ ਜਦ ਤੱਕ ਦੇਖੋ ਦਿੱਲੀ ਦੇ ਵਿੱਚ ਲੋਕਾਂ ਨੂੰ ਸਮਝ ਆ ਗਈ ਆ 10-11 ਸਾਲ ਬਾਅਦ ਵੀ ਇਹ ਚੋਟ ਬੰਦੇ ਨੇ ਭ੍ਰਸ਼ਟਾਚਾਰ ਲੋਗ ਨੇ ਇਸ ਕਰਕੇ ਦਿੱਲੀ ਦੇ ਵਿੱਚੋਂ ਬਾਹਰ ਹੋਏ ਨੇ ਔਰ ਦਿੱਲੀ ਵਾਲਿਆਂ ਨੇ ਡਬਲ ਇੰਜਨ ਦੀ ਸਰਕਾਰ ਬਣਾਈ ਆ ਐਦਾਂ ਹੀ ਪੰਜਾਬ ਵਾਲਿਆਂ ਨੇ ਡਬਲ ਇੰਜਨ ਦੀ ਸਰਕਾਰ ਬਣ ਜੇਗੀ ਤੇ ਦਿੱਲੀ ਦਾ ਆਪਣੇ ਪੰਜਾਬ ਦਾ ਵੀ ਤਾਂ ਹੀ ਭਲਾ ਹੋਣਾ ਨਹੀਂ ਇਸ ਤੋਂ ਇਲਾਵਾ ਕੋਈ ਭਲਾ ਕਰ ਵੀ ਨਹੀਂ ਸਕਦਾ ਜਦ ਤੱਕ ਡਬਲ ਨਵੀਂ ਸਰਕਾਰ ਬਣਨੀ ਆ ਫਿਰ ਹੀ ਪੰਜਾਬ ਦਾ ਭਲਾ ਹੋਏਗਾ ਆਉਣ ਵਾਲੀਆਂ ਚਲੋ ਤੁਸੀਂ ਦੇਖੋਗੇ 2027 ਦੇ ਵਿੱਚ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਆ ਸਰਕਾਰ ਬਣਾਈਗੀ ਤੇ ਮੁੱਖ ਮੰਤਰੀ ਬੀਜੇਪੀ ਦਾ ਹੋਏਗਾ ਡਾਕਟਰ ਪ੍ਰਵੀਨ ਗੋਇਲ ਕਨਵੀਨਰ ਜ਼ਿਲ੍ਹਾ ਕਨਨਾ ਅੱਜ ਅਸੀਂ ਖੁਸ਼ੀ ਮਨਾ ਰਹੇ ਆ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਬਹੁਮਤ ਨਾਲ ਜਿੱਤ ਹੋਈ ਆ ਜੋ ਕਾਂਗਰਸ ਜ਼ੀਰੋ ਦੇ ਉੱਤੇ ਆਊਟ ਹੋ ਗਿਆ। ਮੋਦੀ ਜੀ ਦਾ ਇੱਕੋ ਹੀ ਸੁਪਨਾ ਸੀ ਕਿ ਕਾਂਗਰਸ ਮੁਕਤ ਭਾਰਤ ਦਾ ਉਹ ਇਥੇ ਕਾਮਯਾਬ ਹੁੰਦਾ ਨਜ਼ਰ ਆ ਰਿਹਾ। ਰਹੀ ਗੱਲ ਪੰਜਾਬ ਦੀ। ਪੰਜਾਬ ਦੇ ਵਿੱਚ ਵੀ ਦੀ ਜਾਨ ਨਾਲ, ਮਿਹਨਤ ਨਾਲ ਲੜਾਂਗੇ ਔਰ ਇਥੋਂ ਬਹੁਮਦ ਨਾਲ ਦਿੱਤਾਗੇ। ਜਿਹੜੇ ਵੀ ਮਸਲੇ ਚੱਲ ਰਹੇ ਆ ਕਿਸਾਨਾਂ ਦੇ ਉਹਨੂੰ ਪਹਿਲੇ ਆਧਾਰ ਤੇ ਪੂਰਾ ਕਰਕੇ ਨਾਮ ਲਾਉਂਦੇ ਸਕਬਿੰਦਰ ਸ਼ਰਮਾ ਸ਼ਕਮਿੰਦਰ ਸ਼ਰਮਾ ਮੰਡਲਪਾਲਾ ਅਮਜੋਦ ਵਾਲਾ ਮੈਚ ਜਿੱਤਿਆ ਜਾ ਰਿਹਾ ਹੈ ਜਿੱਤਿ ਦਿੱਲੀ ਦੀ ਜਿੱਤ ਹਾਂ ਜੀ ਦਿੱਲੀ ਐ ਬਹੁਤ ਤਗੜੀ ਜਿੱਤ ਹੋਈ ਆ ਜਿੱਦੇ ਅਸੀਂ ਖੁਸ਼ੀ ਮਨਾ ਰਹੇ ਆ ਲੱਡੂ ਵੰਡ ਰਹੇ ਆ ਆਹ ਸਮਾਂ ਐ ਜੀ ਪੰਜਾਬ ਦੇ ਵਿੱਚ ਵੀ ਇੱਦਾਂ ਹੀ ਜਿੱਤ ਦਾ ਹਾਸਲ ਕਰਾਂਗੇ ਤੇ ਲੱਡੂ ਦਾ ਜਸ਼ਨ ਮਨਾਵਾਂਗੇ ਪੰਜਾਬ ਪਿੱਛੇ ਜਾਊਗਾ ਇਸ ਤਰ੍ਹਾਂ ਹੀ ਬੱਲਾ ਪਸਾਨਾ ਲਗਾ ਵੀ ਦੋ ਸੌਂ ਦੇ ਬਾਵਜੂਦ ਵੀ বিজেਪ ਅੱਗੇ ਨਾਲ ਸਟਰੋਂਗ ਹੋ ਰਹੀ ਆ ਹਰ ਵਰਕਰ বিজেਵੀ ਦਾ ਮਿਹਨਤ ਕਰ ਰਿਹਾ ਪਿੰਡ ਪਿੰਡ ਜਾ ਕੇ ਮਿਹਨਤ ਹੋ ਰਹੀ ਆ ਕਿਸਾਨਾਂ ਦਾ ਮਸਲਾ ਵੀ ਹੱਲ ਹੋ ਜਾਊਗਾ ਜਲਦੀ ਜਲਦੀ ਮੋਦੀ ਜੀ ਦੇ ਧਿਆਨ ਦੇ ਵਿੱਚ ਹੈਗਾ ਇਹ ਤੇ ਮਸਲਾ ਜ਼ਰੂਰ ਹੱਲ ਹੋਊਗਾ ਕਿਸਾਨਾਂ ਦਾ